ਪੰਜਾਬ ਦੇ ਵਿੱਚ ਕਾਨੂੰਨ ਦੀ ਸਥਿਤੀ ਬਿਲਕੁਲ ਗਿਰਦੀ ਜਾ ਰਹੀ ਆ, ਕਿਉਂਕਿ ਹੁਣ ਬਦਮਾਸ਼ਾਂ ਨੂੰ ਜਰਾ ਵੀ ਪੁਲਿਸ ਦਾ ਖੌਫ ਨਹੀਂ ਰਿਹਾ। ਦੱਸ ਦਈਏ ਕਿ ਤਾਜ਼ਾ ਘਟਨਾ kharar ਦੇ ਵਿੱਚ ਵਾਪਰੀ ਆ, ਜਿੱਥੇ ਦਿਨ ਦਿਹਾੜੇ ਔਰਤ ਦੇ ਗਲ ਦੇ ਵਿੱਚੋਂ ਦੋ ਲੁਟੇਰਿਆਂ ਦੇ ਵੱਲੋਂ ਜਿਹੜੀ ਹੈ ਉਹ ਚੈਨ ਖਿੱਚੀ ਗਈ ਆ। ਤੁਸੀਂ ਤਸਵੀਰਾਂ ਦੇ ਵਿੱਚ ਦੇਖ ਸਕਦੇ ਹੋ, ਸੀਸੀਟੀਵੀ ਫੁਟੇਜ ਆ, ਜਿਸ ਦੇ ਵਿੱਚ ਇੱਕ ਸਕੂਟਰੀ ਜਿਹੜੀ ਆਉਂਦੀ ਆ, ਉਸ ਦੇ ਆਲੇ ਦੁਆਲੇ ਇੱਕ ਮੋਟਰਸਾਈਕਲ ਘੁੰਮਦਾ। ਜਦੋਂ ਉਹ ਉਹਨਾਂ ਦਾ ਜਿਹੜਾ ਧਿਆਨ ਆ ਉਸ ਲੋਕਾਂ ਦੇ ਵੱਲ ਜਾਂਦਾ, ਉਹਨਾਂ ਦੋਨਾਂ ਮੁੰਡਿਆਂ ਦੇ ਵੱਲ ਜਾਂਦਾ, ਤਾਂ ਉਹਨਾਂ ਦੇ ਵੱਲੋਂ ਉਤਰ ਕੇ ਜਿਹੜਾ ਇੱਕ ਤਾਂ ਮੋਟਰਸਾਈਕਲ ਲੈ ਕੇ ਥੋੜਾ ਅੱਗੇ ਹੋ ਜਾਂਦਾ ਹੈ, ਤਾਂ ਦੂਸਰੇ ਦੇ ਵੱਲੋਂ ਪਿੱਛੋਂ ਜਾ ਕੇ ਜਿਹੜਾ ਉਹਨਾਂ ਦੇ ਗਲ ਦੇ ਵਿੱਚੋਂ ਚੈਨ ਆ ਜਿਹੜੀ ਉਹ ਖਿੱਚੀ ਜਾਂਦੀ ਆ, ਜਿਸ ਤੋਂ ਬਾਅਦ ਜਿਹੜੇ ਦੋਨੋਂ ਉਹ ਜੋੜਾ ਸੀਗਾ ਉਹ ਸਕੂਟਰੀ ਗਿਰ ਜਾਂਦੀ ਆ। ਤਾਂ ਉਸ ਤੋਂ ਬਾਅਦ ਜਿਹੜੇ ਇਲਾਕੇ ਦੇ ਲੋਕ ਨੇ, ਆਲੇ ਦੁਆਲੇ ਘਰਾਂ ਦੇ ਲੋਕ ਨੇ, ਉਹ ਬਾਹਰ ਨਿਕਲਦੇ ਨੇ। ਆਖਰ ਜਿਹੜਾ ਹੁਣ ਇਹ ਚੋਰ ਨੇ, ਜਿਹੜੇ ਇਹ ਲੁਟੇਰੇ ਨੇ, ਉਹਨਾਂ ਦਾ ਜਿਹੜਾ ਪੁਲਿਸ ਦਾ ਖੌਫ ਆ ਉਹਨਾਂ ਦੇ ਮਨ ਦੇ ਵਿੱਚ ਬਿਲਕੁਲ ਖਤਮ ਹੋ ਗਿਆ। ਕੀ ਹੁਣ ਜਿਹੜੇ ਇਹ ਚੋਰ ਲੁਟੇਰੇ ਨੇ ਪੁਲਿਸ ਤੋਂ ਜਿਹੜਾ ਡਰਨਾ ਉਹ ਘਟ ਚੁੱਕੇ ਨੇ ਜਾਂ ਬਿਲਕੁਲ ਬੰਦ ਹੋ ਚੁੱਕੇ ਨੇ? ਕਿਉਂਕਿ ਲਗਾਤਾਰ ਜਿਹੜੀਆਂ ਇਹ ਘਟਨਾਵਾਂ ਨੇ ਇਹ ਸਾਹਮਣੇ ਆਉਂਦੀਆਂ, ਪੂਰੇ ਪੰਜਾਬ ਦੇ ਵਿੱਚ ਜਿਹੜੀਆਂ ਇਦਾਂ ਦੀਆਂ ਘਟਨਾਵਾਂ ਨੇ ਸਾਹਮਣੇ ਆ ਰਹੀਆਂ। ਹੁਣ ਜਿਹੜੇ ਚੋਰੀ ਵਗੈਰਾ ਨੂੰ ਲੈ ਕੇ ਕਾਫੀ ਜ਼ਿਆਦਾ ਜਿਹੜੇ ਲੋਕ ਨੇ ਸਰਗਰਮ ਹੋਏ ਨੇ। ਦਿਨ ਦਿਹਾੜੇ ਜਿਹੜੀਆਂ ਲੁੱਟਾਂ ਕੀਤੀਆਂ ਜਾਂਦੀਆਂ ਨੇ, ਪਰਸ ਖੋਏ ਜਾਂਦੇ ਨੇ, ਫੋਨ ਖੋਏ ਜਾਂਦੇ ਨੇ, ਤਾਂ ਲਗਾਤਾਰ ਜਿਹੜੀਆਂ ਹੁਣ ਇਹ ਪੰਜਾਬ ਦੇ ਵਿੱਚ ਇਦਾਂ ਦੀਆਂ ਜਿਹੜੀਆਂ ਲੁੱਟਾਂ ਦੀਆਂ ਵਾਰਦਾਤਾਂ ਨੇ ਉਹਨਾਂ ਨੂੰ ਅੰਜਾਮ ਦਿੱਤਾ ਜਾਂਦਾ। ਤਾਂ ਹੁਣ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਇਸ ਦੇ ਵਿੱਚ ਵੀਕ ਜ਼ਰੂਰ ਰਿਹਾ। ਇੱਕ ਪਾਸੇ ਜਿਹੜਾ ਉਹ ਨਸ਼ਾ ਤਸਕਰਾਂ ਦੇ ਘਰ ਢਾਏ ਜਾ ਰਹੇ ਨੇ, ਇੱਕ ਪਾਸੇ ਪੁਲਿਸ ਪ੍ਰਸ਼ਾਸਨ ਪੂਰਾ ਸਖਤ ਹੁੰਦਾ ਦਿਖਾਈ ਦੇ ਰਿਹਾ, ਪਰ ਦੂਜੇ ਪਾਸੇ ਜਿਹੜੇ ਦਿਨ ਦਿਹਾੜੇ ਲੋਕਾਂ ਦੇ ਵੱਲੋਂ ਦੇ ਗਲਾਂ ਦੇ ਵਿੱਚੋਂ ਜਿਹੜੇ ਸੋਨੇ ਦੀਆਂ ਚੈਨਾਂ ਖਿੱਚੀਆਂ ਜਾਂਦੀਆਂ, ਪਰਸ ਖੋਏ ਜਾਂਦੇ ਨੇ, ਮੋਬਾਈਲ ਖੋਏ ਜਾਂਦੇ ਨੇ, ਤਾਂ ਇਹ ਕਿਤੇ ਨਾ ਕਿਤੇ ਜਿਹੜੀ ਪੁਲਿਸ ਦੀ ਨਾਕਾਮੀ ਜ਼ਰੂਰ ਸਾਹਮਣੇ ਆਉਂਦੀ ਹੈ। ਕਿਸ ਤਰ੍ਹਾਂ ਜਿਹੜਾ ਹੁਣ ਘਰਾਂ ਤੱਕ ਜਿਹੜੇ ਇਹ ਲੁਟੇਰੇ ਨੇ ਉਹ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਤੁਸੀਂ ਦੇਖ ਸਕਦੇ ਹੋ ਕਿ ਇੱਕ ਜਿਹੜਾ ਬਜ਼ੁਰਗ ਜੋੜਾ ਏ ਉਹ ਘਰ ਪਹੁੰਚਦਾ, ਜਦੋਂ ਘਰ ਤੋਂ ਜਿਹੜਾ ਉਹ ਅੰਦਰ ਵੜਨ ਲੱਗਦੇ ਆ ਤਾਂ ਉੱਥੇ ਇੱਕ ਮੋਟਰਸਾਈਕਲ ਆਉਂਦਾ ਏ, ਤਾਂ ਮੋਟਰਸਾਈਕਲ ਤੇ ਦੋ ਨੌਜਵਾਨ ਨੇ ਜਿਹੜੇ ਉਹ ਆਉਂਦੇ ਨੇ। ਇੱਕ ਜਿਹੜਾ ਮੁੰਡਾ ਏ ਉਹ ਅੱਗੇ ਨਿਕਲ ਜਾਂਦਾ ਮੋਟਰਸਾਈਕਲ ਲੈ ਕੇ, ਦੂਸਰਾ ਜਿਹੜਾ ਮਗਰ ਦੀ ਚੈਨ ਖੋ ਕੇ ਉਹ ਮੋਟਰਸਾਈਕਲ ਤੇ ਬੈਠ ਕੇ ਦੋਨੋਂ ਜਣੇ ਜਿਹੜੇ ਉੱਥੋਂ ਫਰਾਰ ਹੋ ਜਾਂਦੇ ਨੇ। ਇਹ ਜਿਹੜੀ ਤਾਜ਼ੀ ਘਟਨਾ ਇਹ kharar ਦੀ ਦੱਸੀ ਜਾ ਰਹੀ ਆ, ਸੀਸੀਟੀਵੀ ਦੇ ਵਿੱਚ ਜਿਹੜੀ ਪੂਰੀ ਫੁਟੇਜ ਆ ਉਹ ਕੈਦ ਹੋਈ ਆ, ਕਿਸ ਤਰ੍ਹਾਂ ਜਿਹੜਾ ਉਹਨਾਂ ਨੂੰ ਲੁੱਟਿਆ ਗਿਆ, ਪਿੱਛੇ ਦੀ ਆ ਕੇ ਚੈਨ ਖੋਹ ਕੇ ਜਿਹੜਾ ਉਸ ਤੋਂ ਬਾਅਦ ਖਿੱਚਿਆ ਜਾਂਦਾ, ਜਿਸ ਤੋਂ ਬਾਅਦ ਉਹ ਜਿਹੜੇ ਸਕੂਟਰੀ ਤੇ ਜੋੜਾ ਹੁੰਦਾ ਉਹ ਦੋਨੋਂ ਗਿਰ ਜਾਂਦੇ ਨੇ, ਜਿਸ ਤੋਂ ਬਾਅਦ ਜਿਹੜੇ ਇਲਾਕੇ ਦੇ ਲੋਕ ਨੇ, ਆਲੇ ਦੁਆਲੇ ਘਰਾਂ ਦੇ ਲੋਕ ਨੇ, ਉਹ ਬਾਹਰ ਨਿਕਲ ਕੇ ਦੇਖਦੇ ਨੇ। ਤਾਂ ਹੁਣ ਜਿਹੜੇ ਲੋਕ ਨੇ ਉਹ ਘਰਾਂ ਦੇ ਵਿੱਚ ਵੀ ਨਹੀਂ ਸੇਫ ਹੈਗੇ, ਕਿਉਂਕਿ ਲਗਾਤਾਰ ਇਦਾਂ ਦੀਆਂ ਵਾਰਦਾਤਾਂ ਜਿਹੜੀਆਂ ਆਏ ਦਿਨ ਖਬਰ ਆਉਂਦੀ ਆ। ਇੱਕ ਇੱਕ ਦਿਨ ਦੇ ਵਿੱਚ ਜਿਹੜੀਆਂ ਇਦਾਂ ਦੀਆਂ ਲੁਟੇਰਿਆਂ ਦੀਆਂ ਖਬਰਾਂ ਨੇ, ਚੋਰੀ ਦੀਆਂ ਖਬਰਾਂ ਨੇ, ਇੱਕ ਦਿਨ ਦੇ ਵਿੱਚ ਘੱਟੋ ਘੱਟ ਜਿਹੜੀਆਂ 10-10 ਖਬਰਾਂ ਇਦਾਂ ਦੀਆਂ ਆਉਂਦੀਆਂ ਕਿ ਜਿਹੜੀ ਚੈਨ ਸਨੈਚਿੰਗ ਕੀਤੀ ਗਈ ਆ, ਪਰਸ ਖੋਹਿਆ ਗਿਆ, ਫੋਨ ਖੋਹਿਆ ਗਿਆ, ਤਾਂ ਇਦਾਂ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਕਿ ਪ੍ਰਸ਼ਾਸਨ ਦਾ ਜਿਹੜਾ ਡੰਡਾ ਉਹ ਕਾਇਮ ਨਹੀਂ ਰਿਹਾ, ਪ੍ਰਸ਼ਾਸਨ ਦੀ ਜੁੱਤੀ ਕਾਇਮ ਨਹੀਂ ਰਹੀ ਕਿ ਹੁਣ ਇਹਨਾਂ ਨੂੰ ਬਿਲਕੁਲ ਜਿਹੜੀ ਖੁੱਲ੍ਹੇਆਮ ਇਹਨਾਂ ਦੇ ਵੱਲੋਂ ਚੋਰੀਆਂ ਕੀਤੀਆਂ ਜਾਂਦੀਆਂ, ਖੁੱਲ੍ਹੇਆਮ ਜਿਹੜਾ ਲੋਕਾਂ ਦੇ ਘਰਾਂ ਤੱਕ ਪਹੁੰਚ ਕੇ ਉਹਨਾਂ ਦੇ ਗਲਾਂ ਦੇ ਵਿੱਚੋਂ ਜਿਹੜੀਆਂ ਚੈਨ ਖੋਹੀਆਂ ਜਾਂਦੀਆਂ ਨੇ। ਤਾਂ ਇਹ ਜਿਹੜੀ ਤਾਜ਼ਾ ਘਟਨਾ ਇਹ ਖਰੜ ਸ਼ਹਿਰ ਦੀ ਦੱਸੀ ਜਾ ਰਹੀ ਹੈ।